ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਪੈਸੇ ਦੀ ਭੱਜ ਦੌੜ ਵਿੱਚ ਇਨਸਾਨ ਜਿੱਥੇ ਕਈ ਤਰ੍ਹਾਂ ਦੇ ਗਲਤ ਤਰੀਕਿਆਂ ਨਾਲ ਰਾਤੋਂ ਰਾਤ ਅਮੀਰ ਬਣਨ ਦੇ ਸੁਪਨੇ ਲੈਂਦਾ ਹੈ ਅਤੇ ਪੈਸਾ ਹੀ ਉਸ ਨੂੰ ਜ਼ਿੰਦਗੀ ਵਿੱਚ ਸਭ ਕੁਝ ਲੱਗਦਾ ਹੈ, ਤਾਂ ਉਸ ਵਕਤ ਵੀ ਜੇਕਰ ਕੋਈ ਇਨਸਾਨ ਕਿਸੇ ਦੀ ਗਵਾਚੀ ਹੋਈ ਮਹਿੰਗੀ ਵਸਤੂ ਜਾਂ ਫਿਰ ਕੋਈ ਚੀਜ਼ ਉਸ ਨੂੰ ਵਾਪਸ ਕਰ ਦੇਵੇ ਤਾਂ ਇੰਜ ਲੱਗਦਾ ਹੈ ਕਿ ਦੁਨੀਆ ਵਿੱਚ ਇਮਾਨਦਾਰੀ ਅਜੇ ਵੀ ਜਿੰਦਾ ਹੈ। ਇਸ ਦੀ ਮਿਸਾਲ ਉਸ ਵਕਤ ਵੇਖਣ ਨੂੰ ਮਿਲੀ ਜਦ ਥਾਣਾ ਕੱਚਾ ਪੱਕਾ ਦੇ ਏਐਸਆਈ ਬਲਦੇਵ ਸਿੰਘ ਗਸ਼ਤ ਦੇ ਸਬੰਧ ਵਿੱਚ ਪਿੰਡ ਫਤਿਹਪੁਰ ਸੁੱਗਾ ਨੂੰ ਜਾ ਰਹੇ ਸਨ, ਤਾਂ ਜਾਦੂ ਫੂਕ ਫਤਿਹਪੁਰ ਦੇ ਲਾਗੇ ਪਹੁੰਚੀ ਤਾਂ ਉਹਨਾਂ ਨੂੰ ਸੜਕ ਦੇ ਕੰਢੇ ਤੇ ਇੱਕ ਮੋਬਾਈਲ ਡਿੱਗਾ ਦਿਖਾਈ ਦਿੱਤਾ, ਜਿਸ ਨੂੰ ਉਹਨਾਂ ਨੇ ਚੁੱਕ ਲਿਆ ਤੇ ਥਾਣੇ ਕੱਚੇ ਪੱਕੇ ਲੈ ਗਏ। ਅਤੇ ਥੋੜੀ ਹੀ ਦੇਰ ਬਾਅਦ ਉਸ ਦੇ ਮਾਲਕ ਕੁਲਦੀਪ ਸਿੰਘ ਦਾ ਫੋਨ ਆਇਆ, ਜਿਸ ਨੂੰ ਉਹਨਾਂ ਨੇ ਥਾਣੇ ਆਣ ਕੇ ਲੈ ਕੇ ਜਾਣ ਲਈ ਕਿਹਾ। ਉਕਤ ਨੌਜਵਾਨ ਥਾਣੇ ਆਇਆ ਤੇ ਉਸ ਨੂੰ ਪੂਰੀ ਇਮਾਨਦਾਰੀ ਨਾਲ ਉਸ ਦਾ ਮੋਬਾਈਲ ਫੋਨ ਵਾਪਿਸ ਕਰ ਦਿੱਤਾ ਗਿਆ। ਬਲਦੇਵ ਸਿੰਘ ਅਤੇ ਥਾਣਾ ਕੱਚਾ ਪੱਕਾ ਦੇ ਐਸਐਚਓ ਲਖਵਿੰਦਰ ਸਿੰਘ ਵੱਲੋਂ ਇਸ ਉਪਰੰਤ ਉਹਨਾਂ ਨੇ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਕਿਹਾ ਕਿ ਸਾਰੇ ਹੀ ਪੁਲਿਸ ਮੁਲਾਜ਼ਮ ਇੱਕੋ ਜਿਹੇ ਨਹੀਂ ਹੁੰਦੇ, ਪੁਲਿਸ ਹਮੇਸ਼ਾ ਹੀ ਲੋਕਾਂ ਦੀ ਸੇਵਾ ਵਾਸਤੇ ਹੈ। ਉਹਨਾਂ ਨੇ ਕਿਹਾ ਕਿ ਇਹ ਨੌਜਵਾਨ ਦਾ ਇਹ ਫੋਨ ਬਾਰਾਂ ਹਜ਼ਾਰ ਰੁਪਏ ਦੇ ਕਰੀਬ ਸੀ, ਜਿਸ ਨੂੰ ਉਹਨਾਂ ਨੇ ਪੂਰੀ ਇਮਾਨਦਾਰੀ ਦੇ ਨਾਲ ਉਸ ਨੂੰ ਵਾਪਸ ਕੀਤਾ।
ਤੇ ਸਰ, ਮੈਂ ਨਾ ਦੂਸਰਾ ਉਹ ਮੰਤਰੀ ਸਾਹਿਬ ਆਏ ਸਾਡੇ ਬੈਂਕਾਂ ਲਾਗੇ ਤੇ ਉੱਥੇ ਮੇਰਾ ਫੋਨ ਡਿੱਗਾ ਸੀ, ਮਤਲਬ ਕਿ ਇਹਨਾਂ ਸਰਾਂ ਨੇ ਫੜਿਆ ਤੇ ਸਰ ਕਹਿੰਦੇ ਵੀ ਲੈ ਜਾਓ ਕੱਚੇ ਪੱਕੇ ਥਾਣੇ ਤੋਂ। ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਕਿ ਇਹਨਾਂ ਮਤਲਬ ਕਿ ਫੋਨ ਦਿੱਤਾ ਹੈ। ਬਾਰਾਂ ਹਜ਼ਾਰ ਸੀ ਸਰ।
ਤੁਹਾਡਾ?
ਸਰ, ਮੈਂ ਫੋਨ ਲਗਾਇਆ ਸੀ ਤੇ ਸਰ ਨੇ ਚੁੱਕਿਆ ਸੀ। ਉਹ ਕਹਿੰਦੇ ਵੀ ਲੈ ਜਾਓ ਫੋਨ ਤੇ ਇੱਥੇ ਸਾਡੇ ਕੋਲ ਹੈ।
ਅੱਛਾ।
ਨਹੀਂ ਸਰ, ਇਹ ਸਰ ਗਲਤ ਕਹਿੰਦੇ ਸਾਰੇ, ਜੋ ਵੀ ਕਹਿੰਦੇ ਉਹ ਸਹੀ ਹੈ।
ਬਲਦੇਵ ਸਿੰਘ ਨਾ ਜੀ।
ਹਾਂਜੀ ਭਾਈ, ਜਿਹੜਾ ਅੱਜ ਮੋਬਾਈਲ ਮੁੰਡੇ ਨੂੰ ਵਾਪਸ ਦਿੱਤਾ ਹੈ ਤੇ ਕੀ ਕਿੱਥੋਂ ਬਰਾਮਦ ਹੋਇਆ ਤੇ ਕੀ ਗੱਲ ਹੈ?
ਸਰ, ਅਸੀਂ ਨਾ ਗਸ਼ਤ ਕਰਦੇ ਹੋਏ ਮਤਲਬ ਥਾਣੇ ਤੋਂ ਤੇ ਫਤਿਹਪੁਰ ਸੁੱਗੇ ਨੂੰ ਜਾਂਦੇ ਸੀ। ਫਤਿਹਪੁਰ ਸੁੱਗੇ ਨੂੰ ਜਾਂਦੇ ਸੀ ਤੇ ਰਸਤੇ ਵਿੱਚ ਜਦੋਂ ਫਤਿਹਪੁਰ ਸੁੱਗੇ ਪਹੁੰਚੇ ਤੇ ਰੋੜਾ ਪਿਆ ਸੜਕ ਦੇ ਉੱਤੇ, ਉਹ ਰੋੜੇ ਦੇ ਸੜਕ ਦੇ ਵਿਚਕਾਰ ਡਿੱਗਾ ਪਿਆ ਸੀ ਮੋਬਾਈਲ। ਮੋਬਾਈਲ ਤੋਂ ਉਹ ਗੱਡੀ ਰੋਕ ਕੇ ਮੋਬਾਈਲ ਨੂੰ ਫੜਿਆ ਤੇ ਮੋਬਾਈਲ ਨੂੰ ਫੜਿਆ। ਇਹਨਾਂ ਦਾ ਮੈਨੂੰ ਫੋਨ ਸ਼ਾਮੀ ਆਇਆ ਵੀ ਮੇਰਾ ਫੋਨ ਡਿੱਗ ਪਿਆ ਜੀ, ਤੇ ਮੈਂ ਕਿਹਾ ਜੀ ਆਪਣਾ ਫੋਨ ਥਾਣੇ ਆਣ ਕੇ ਲੈ ਜਾਓ। ਵੇਖੋ ਜੀ, ਪੁਲਿਸ ਤੇ ਜਿਹੜਾ ਆਪਣਾ ਸਹੀ ਕੰਮ ਕਰਨ ਦੀ ਹੈ ਜੀ, ਕੋਈ ਨਜਾਇਜ਼ ਕੰਮ ਤੇ ਕੀਤਾ ਨਹੀਂ। ਮਤਲਬ ਵੇਖੋ, ਜੋ ਹੁਣ ਇਹਨਾਂ ਦਾ ਮੋਬਾਈਲ ਡਿੱਗਾ, ਇਹਨਾਂ ਦਾ ਅਸੀਂ ਫੋਨ ਵਾਪਸ ਕੀਤਾ ਜੀ।
ਕਿੰਨੀ ਕੀਮਤ ਹੋਊਗੀ ਮੋਬਾਈਲ ਦੀ?
ਕੀਮਤ ਦੀ ਇਹਨਾਂ ਦੇ ਦੱਸਣ ਮੁਤਾਬਕ ਬਾਰਾਂ ਹਜ਼ਾਰ ਰੁਪਏ ਜੀ।
ਇਹਨਾਂ ਕੱਲ੍ਹ ਦੌਰਾਨੇ ਗਸ਼ਤ ਸਾਡੇ ਹੌਲਦਾਰ ਬਲਦੇਵ ਸਿੰਘ ਨੂੰ ਸੜਕ ਤੋਂ ਇੱਕ ਮੋਬਾਈਲ ਮਿਲਿਆ ਸੀ ਤੇ ਜਿਨ੍ਹਾਂ ਨੇ ਮੈਨੂੰ ਦੱਸਿਆ ਤੇ ਮੈਨੂੰ ਦੱਸਿਆ ਤੇ ਫਿਰ ਅਸੀਂ ਇਹਦਾ ਕਾਕੇ ਦਾ ਫੋਨ ਆਇਆ ਤੇ ਫਿਰ ਇਹਨੂੰ ਅਸੀਂ ਬੁਲਾਇਆ ਕਿ ਪਾਪਾ ਆ ਕੇ ਮੋਬਾਈਲ ਲੈ ਜਾ।
ਇਹ ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਵੀ ਕਿਹਨਾਂ ਦਾ ਮੋਬਾਈਲ ਹੈ ਜੀ?
ਅਸੀਂ ਨਾ ਫੋਨ ਨੂੰ ਜਿਹੜਾ ਜਦੋਂ ਇਹਨੂੰ ਮਿਲਿਆ ਸੀ ਬਲਦੇਵ ਸਿੰਘ ਨੇ ਉਹ ਫੋਨ ਨੂੰ ਚਾਲੂ ਹਾਲਤ 'ਚ ਰੱਖਿਆ ਤੇ ਇਹਦੇ ਕਾਕੇ ਦਾ ਫੋਨ ਆਇਆ ਕਿ ਮੇਰਾ ਮੋਬਾਈਲ ਡਿੱਗਾ ਵਾ ਤੇ ਫਿਰ ਇਹਨੂੰ ਬੁਲਾਇਆ।
ਮਾਨਯੋਗ ਐਸਐਸਪੀ ਸਾਹਿਬ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਕਿ ਜੋ ਵੀ ਕੰਮ ਕਰਨਾ ਇਮਾਨਦਾਰੀ ਨਾਲ ਕਰਨਾ। ਅਸੀਂ ਤੇ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ ਸਾਰੇ ਥਾਣੇ ਦੇ ਕਰਮਚਾਰੀ ਜਿਹੜੇ ਉਹ ਇਮਾਨਦਾਰੀ ਨਾਲ ਕੰਮ ਕਰ ਰਹੇ ਆ। ਜੇ ਇੱਕ ਅੱਧਾ ਮੁਲਾਜ਼ਮ ਕੋਈ ਗਲਤੀ ਕਰ ਵੀ ਦਿੰਦਾ ਤੇ ਉਸ ਨੂੰ ਹਾਂ ਸਾਰੀ ਪੁਲਿਸ ਦੀ ਸਬਜ਼ੀ ਖਰਾਬ ਹੋਣੀ।
Live tej channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।